ਲੱਗਿਆ ਵਧੀਆ ਠੀਕ ਹੈ। ਜਿਹੜੀ ਗੱਲ ਪੁੱਛੀ ਭਾਈ, 5 ਸਾਲ ਹੋ ਗਏ ਔਖੇ ਹੁੰਦੇ ਫਿਰਦੇ ਆ, ਦੁਖੀ ਹੁੰਦੇ ਫਿਰਦੇ ਆ, ਪਾਲਾ ਠੱਟਾ ਬੁੱਢਾ ਸਰੀਰ ਹੈ, ਥੱਕ ਜਾਂਦੇ ਆ। ਸਾਨੂੰ ਸਾਰੇ ਪਰਿਵਾਰ ਨੇ ਜਾਂ ਪਿੰਡ ਦੇ ਲੋਕਾਂ ਨੇ ਸਾਨੂੰ ਭ੍ਰਿਸ਼ਟ ਕਰ ਆਹੀ ਬਿਆਨ ਸੀ ਬੱਚੇ, ਆਹੀ ਬਿਆਨ ਸੀ।
ਕੈਮਰੇ ਚੱਲੀ।
ਤੇ ਮੈਂ ਉਹਨੂੰ ਰੱਖ ਲਿਆ, ਕੀ ਕਰੇ ਤੁਸੀਂ ਇਹਦੇ ਮਾਫ ਕਰ ਦਿਓ। ਮਾਫੀ 5 ਸਾਲ ਤੋਂ ਉਹਨੇ ਮਾਫੀ ਮੰਗੀ ਨਹੀਂ, ਮੈਨੂੰ ਖਰਾਬ ਕਰਿਆ, ਕੋਰਟ ਕਚਹਿਰੀਆਂ ਵਿਖਾ ਤੇ, ਦਿੱਲੀ ਚੰਡੀਗੜ੍ਹ ਵਿਖਾ ਤੇ, ਹਜੇ ਮਾਫੀ ਹੁਣ ਮੰਗਦੀ ਅੱਜ। ਉਹਦਾ ਧਨ ਵਾਲੀ ਬੁੜੀ ਬਹੁਤ ਹੰਕਾਰੀ ਬੁੜੀ ਹੈ।
ਅੱਛਾ, ਬੇਬੇ ਮਾਫ ਤਾਂ ਨਹੀਂ ਕਰਦੀ ਫਿਰ ਹੁਣ ਤੋਂ? ਹੈਂ ਜੀ?
ਬੇਬੇ ਜੀ, ਅੱਜ ਕੋਰਟ 'ਚ ਬਿਆਨ ਬੇਬੇ ਜੀ, ਅੱਜ ਕੋਰਟ 'ਚ ਬਿਆਨ ਦਰਜ ਹੋਏ।
ਮੇਰੇ ਮੱਥੇ ਨਹੀਂ ਲੱਗੀ। ਬਿਆਨ ਦੇ ਤੇ ਦਰਜ ਹੋ ਗਏ, ਜਿੱਦੇ ਉਹ ਫੇਰ ਪੇਸ਼ ਹੋ ਗਈ ਜਾਂ ਜੱਜ ਸਾਹਿਬ ਕਰਨਗੇ ਬੱਚਾ, ਮੈਂ ਕੀ ਕਰ ਸਕਦੀ ਹਾਂ? ਉਹ ਤਾਂ ਜੱਜ ਦੇ ਸਾਰੇ ਜਾਂ ਰੱਬ ਦੇ ਸਾਰੇ, ਪਰਮਾਤਮਾ ਕੋ ਨਾਨਕ ਦੇ।
ਮਾਫੀ ਮੰਗਦੇ ਸੀ, ਫਿਰ ਕਰੋਗੇ ਮਾਫ?
ਨਹੀਂ ਜੀ ਨਹੀਂ, ਮਾਫੀ ਵਾਲੀ ਗੱਲ ਤਾਂ
ਮਾਫੀ ਮਾਫ
ਮੈਂ ਇੱਕੋ ਹੀ ਗੱਲ ਆ ਸਾਰਿਆਂ ਨੂੰ ਕਿ ਮਾਫੀ ਨਹੀਂ ਕਰਾਂਗੇ।
ਅੱਛਾ ਜੀ।
ਸਾਨੂੰ ਤਪਾਇਆ ਤੇ ਜੇ ਉਹ ਤਪ ਜ਼ਰੂਰੀ ਹੈ।
ਤੁਹਾਡਾ ਪਰਿਵਾਰ ਵੀ ਟੁੱਟ ਗਿਆ ਨਾ ਜੀ, ਐਡੀ ਵੱਡੀ ਉਹਨੇ ਗੱਲ।
ਨਹੀਂ ਸੀ ਫਿਰ ਰੱਖ ਰਹੇ ਜੀ ਗੱਲਾਂ ਕਰਕੇ ਸਾਨੂੰ ਤਾਂ ਚੂੜੇ ਚੂੜੇ ਬਣਾ ਕੇ ਕੋਈ ਗਲਤ ਗੱਲ ਨਿਕਲ ਜਾਂਦੀ, ਮੈਨੂੰ ਤਾਂ ਆਖਣ ਦਾ ਨਹੀਂ ਪਤਾ। ਸਾਨੂੰ ਤਾਂ ਭ੍ਰਿਸ਼ਟਤਾ ਵੀ ਤੁਸੀਂ 100-100 ਰੁਪਏ ਪਿੱਛੇ ਦਿਹਾੜੇ ਕਰਦੇ ਪਏ।
ਸਾਡੇ ਰਿਸ਼ਤੇਦਾਰਾਂ ਤੋਂ।
ਤੁਹਾਨੂੰ ਵਿਸ਼ਵਾਸ ਹੈ ਤੁਹਾਨੂੰ?
ਚਿੱਟੀ ਜਵਾਨੀਆਂ ਭਾਈਆਂ ਵਾਲੀ ਮੈਂ ਤੇ ਮੇਰੇ ਝੱਟ।